ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 17 ਤੋਂ ਲੈ ਕੇ 25 ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਦਿਨਾਂ ਦੇ ਦੌਰਾਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਸਾਰੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਨੂੰ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ ਜੀ। ਗੱਲ ਕਰ ਲੈਂਦੇ ਹਾਂ ਅੱਜ ਰਾਤ ਦੇ ਮੌਸਮ ਦੀ। ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਪੰਜਾਬ ਦਾ ਜਿਹੜਾ ਮੌਸਮ ਹੈ ਫਿਲਹਾਲ ਇਸ ਵੇਲੇ ਬਿਲਕੁਲ ਠੀਕ ਠਾਕ ਸਾਫ਼ ਬਣਿਆ ਹੋਇਆ, ਕਿਤੇ ਵੀ ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਤਲਬ ਕਿ ਟੁੱਟਵੇਂ ਜਿਹੜੇ ਸਿਸਟਮ ਨੇ ਉਹ ਆਉਂਦੇ ਰਹਿਣਗੇ, ਜਿਵੇਂ ਕਿ ਬੱਦਲਵਾਈ ਤੁਸੀਂ ਦੇਖ ਸਕਦੇ ਹੋ ਪਾਕਿਸਤਾਨ ਵੱਲ ਜਿਹੜੀ ਬਣੀ ਹੋਈ ਹੈ, ਜਿਹੜੀ ਕਿ ਆਉਣ ਵਾਲੇ 48 72 ਘੰਟਿਆਂ ਤੱਕ ਪ੍ਰਭਾਵਿਤ ਕਰ ਸਕਦੀ ਹੈ ਪੰਜਾਬ ਦੇ ਕੁਝ ਜ਼ਿਲ੍ਹਿਆਂ ਨੂੰ। ਟੁੱਟਵੀਂ ਬੱਦਲਵਾਈ ਹੋਏਗੀ, ਕੋਈ ਸਿਸਟਮ ਨਹੀਂ ਹੈ, ਹਲਕੇ ਫੁਲਕੇ ਬੱਦਲਵਾਈ ਜਿਹੜੀ ਹੈ ਇਹ ਬੱਦਲ ਨੇ ਜਿਹੜੇ ਤੁਹਾਨੂੰ ਲੰਘਦੇ ਦਿਖਾਈ ਦੇਣਗੇ ਆਉਣ ਵਾਲੇ 72 ਘੰਟਿਆਂ ਦੇ ਦੌਰਾਨ। ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਜੀ, ਆਉਣ ਵਾਲੇ ਦਿਨਾਂ ਦੀ ਰਿਪੋਰਟ ਹੈ ਜਿਹੜੀ ਕੀ ਕਹਿੰਦੀ ਹੈ, 17 ਤੋਂ ਲੈ ਕੇ ਆਉਣ ਵਾਲੇ ਜੇਕਰ 7-8 ਦਿਨਾਂ ਦੀ ਜਾਂ 10 ਦਿਨਾਂ ਦੀ ਆਪਾਂ ਗੱਲ ਕਰ ਲਈਏ, 25 ਮਾਰਚ ਤੱਕ ਕੋਈ ਨਵਾਂ ਸਿਸਟਮ ਨਹੀਂ ਆਉਂਦਾ ਜਾਪ ਰਿਹਾ। ਹਾਲਾਂਕਿ ਟੁੱਟਵੇਂ ਸਿਸਟਮ ਨੇ ਜਿਹੜੇ ਆਉਂਦੇ ਰਹਿਣਗੇ, ਕੋਈ ਖਾਸਾ ਪ੍ਰਭਾਵ ਇਹਦਾ ਮੌਸਮ ਦੇ ਉੱਤੇ ਨਹੀਂ ਪਏਗਾ। ਮੌਸਮ ਆਪਣਾ ਆਮ ਤੌਰ 'ਤੇ ਜਿਹੜਾ ਖੁਸ਼ਕ ਹੈ, ਸਾਫ਼ ਰਹੇਗਾ। ਅਲਰਟ ਕੋਈ ਕਿਸੇ ਤਰ੍ਹਾਂ ਦੇ ਜਾਰੀ ਨਹੀਂ ਕੀਤੇ ਗਏ ਜੀ, ਅਤੇ ਮੌਸਮ ਵੀ ਆਪਣਾ ਸਾਫ਼ ਰਹੇਗਾ ਅਤੇ ਟੈਂਪਰੇਚਰ ਦੇ ਵਿੱਚ ਵਾਧਾ ਵੀ ਜਿਹੜਾ ਆ ਅਗਲੇ 10 ਦਿਨਾਂ ਦੇ ਦੌਰਾਨ ਦਰਜ ਕੀਤਾ ਜਾਏਗਾ। 33 34 ਦੇ ਗੇੜ 'ਚ ਟੈਂਪਰੇਚਰ ਹੈ ਜਿਹੜਾ ਦਰਜ ਕੀਤਾ ਜਾ ਸਕਦਾ ਹੈ। ਉੱਥੇ ਹੀ ਜੇਕਰ ਗੱਲ ਕਰੀਏ ਜੀ, 25 ਮਾਰਚ ਤੋਂ ਬਾਅਦ ਯਾਨੀ ਕਿ 27 28 ਤਰੀਕ ਨੂੰ ਇੱਕ ਸਿਸਟਮ ਆਉਂਦਾ ਜਾਪ ਰਿਹਾ ਅਤੇ ਫਿਲਹਾਲ ਇਹ ਮੌਸਮ ਵਿਭਾਗ ਦੇ ਰਡਾਰ 'ਤੇ ਜਿਹੜਾ ਆ ਪਤਾ ਨਹੀਂ ਲੱਗੇਗਾ ਅਤੇ 27 28 ਨੂੰ ਇਹਦਾ ਸਿਸਟਮ ਦਾ ਪ੍ਰਭਾਵ ਹੈ ਜਿਹੜਾ ਪੰਜਾਬ ਦੇ ਉੱਤੇ ਪਏਗਾ ਅਤੇ ਦਰਮਿਆਨੇ ਮੀਂਹ ਜਿਹੜੇ ਨੇ ਦਸਤਕ ਦੇ ਸਕਦੇ ਨੇ। ਫਿਲਹਾਲ ਆਉਣ ਵਾਲੇ 7-8 ਦਿਨਾਂ ਤੱਕ ਕੋਈ ਅਪਡੇਟ ਨਹੀਂ ਹੈ, ਮਤਲਬ ਕਿ ਕੋਈ ਅਲਰਟ ਨਹੀਂ ਹੈ ਅਤੇ ਮੌਸਮ ਆਪਣਾ ਸਾਫ਼ ਰਹੇਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।